ਪਰਦੇਸੀ ਲੋਕ ਅੱਜ ਇੱਜ਼ਤਾਂ ਨੂੰ ਪੈਂਦੇ ਆ ਹੱਥਾਂ ਤੋਂ, ਤੇ ਅੱਜ ਉਹੀ ਕੇਸ ਫੇਰ ਦੁਬਾਰਾ। ਉਹ ਜਿਹੜੇ ਪਰਦੇਸੀ ਲੋਕ, ਇਹੀ ਤਾਂ ਕਹਿੰਦੇ ਆ ਪਰਦੇਸੀ ਲੋਕਾਂ ਨੂੰ, ਵੀਰੇ ਤੁਸੀਂ ਕੀ ਕੰਮ ਕਰਦੇ ਹੋ, ਵੀ ਆਹ ਕੰਮ ਛੱਡੋ ਯਾਰ, ਤੁਸੀਂ ਕੰਮ ਕਰਨਾ ਹੈ ਕੰਮ ਕਰੋ, ਇਹਦੀਆਂ ਧੀਆਂ ਭੈਣਾਂ ਨੂੰ ਕਿਉਂ ਪੈਂਦੇ ਹੋ?
ਮੇਰਾ ਬਹੁਤ ਮਨ ਖਰਾਬ ਬਹੁਤ ਹੋਇਆ ਸਾਡਾ ਜਦੋਂ ਤੁਸੀਂ ਇਸ ਮਾਹੌਲ ਦੇਖਿਆ ਵੀ ਇਸ ਤਰ੍ਹਾਂ ਕੁੜੀ ਨੂੰ ਹੱਥ ਪਾਇਆ, ਮਨ ਤਾਂ ਬਹੁਤ ਖਰਾਬ ਹੋਇਆ ਪਰ ਬਰਦਾਸ਼ਤ ਨਹੀਂ ਹੋਇਆ। ਪਰ ਹੁਣ ਉਹਨਾਂ ਦੇ ਬੱਚਿਆਂ ਨੂੰ ਨਿੱਕੇ ਨਿੱਕਿਆਂ ਨੂੰ ਦੇਖ ਕੇ ਸਾਨੂੰ ਫਿਰ ਵੀ ਤਰਸ ਆਉਂਦਾ ਵੀ ਚਲੋ ਪ੍ਰਵਾਸੀ ਆਏ ਨੇ ਆਪਦਾ, ਪਰ ਅਸੀਂ ਇੱਕ ਜ਼ਰੂਰ ਨੂੰ ਡੰਨ ਲਾਇਆ ਵੀ ਇੱਥੇ ਮਹੱਲੇ 'ਚ ਦੇਖਣਾ ਨਹੀਂ ਚਾਹੀਦਾ ਸਾਨੂੰ।
आप कैसे देखते हो कि आपके घर वाले ने गलती की है ना?
तेरे हस्बैंड ने बेटा गलती की है या नहीं की, हमारे को इतना बता। की है ना? घर पे गया, घर पे उसके गया ना? ਤੇਰੇ ਬੱਚਿਆਂ ਕਰਕੇ ਪੁੱਤ ਜੀ ਅਸੀਂ ਦੱਸਦੇ ਪਏ ਆ, ਇਦਾਂ ਦੀ ਗਲਤੀ ਨਾ ਕਰੋ। ਮੈਸੇਜ ਜੋ ਵੀ ਇਦਾਂ ਦੇ ਮੇਰੇ ਭਰਾ ਜਿਹੜੇ ਪੰਜਾਬ ਵਿੱਚ ਰਹਿੰਦੇ ਆ, ਅਸੀਂ ਬੇਇੱਜ਼ਤੀ ਹੁੰਦੀ ਸਾਡੀ ਪਰਦੇਸੀਆਂ ਦੀ।
ਤੇ ਇਹਨਾਂ ਦੇ ਘਰੇ ਹੁਣ ਕੋਲੇ ਰਹਿੰਦੇ ਨੇ, ਉਹਦੀ ਘਰ ਵਾਲੀ ਆਉਂਦੀ ਆ, ਉਹ ਵਿਚਾਰੀ ਬੱਚਿਆਂ ਨੂੰ ਦਿਖਾਉਂਦੀ ਆ, ਤਰਸ ਆਉਂਦਾ ਦੇਖ ਕੇ। ਚਲੋ ਸਾਨੂੰ ਤਾਂ ਅਸੀਂ ਪੰਜਾਬੀ ਇਹੋ ਜਿਹੇ ਸਾਡੇ ਦਿਲ ਬਹੁਤ ਵੱਡੇ ਨੇ, ਅਸੀਂ ਫਿਰ ਵੀ ਉਹਨੂੰ ਇੱਕ ਮੌਕਾ ਦੇ ਰਹੇ ਹਾਂ, ਪਰ ਅਸੀਂ ਉਹਨੂੰ ਇਹ ਗੱਲ ਕਹਿਤੀ ਮਹੱਲੇ 'ਚ ਨਹੀਂ ਦੇਖਣਾ ਚਾਹੀਦਾ ਵੀ ਏਡੀ ਵੱਡੀ ਬਾਰ ਤੈਨੂੰ ਦੇਤੀ ਆ, ਤੇਰੇ ਬੱਚਿਆਂ ਕਰਕੇ ਤੇਰੇ ਘਰ ਵਾਲੀ ਕਰਕੇ ਤੈਨੂੰ ਤਰਸ ਆ ਗਿਆ, ਤੈਨੂੰ ਮੌਕਾ ਦੇ ਦਿੱਤਾ।
ਤੇ ਤੱਕ ਯਾਰ ਪੰਜਾਬੀ ਦੀ ਤਾਂ ਕਿਤੇ ਆਈ ਨਹੀਂ ਵੀ ਚਾਰ ਸਾਲ ਦੀ ਕੁੜੀ ਦਾ ਬਲਤਕਾਰ ਹੋ ਗਿਆ ਆ, ਇੱਥੇ ਪੰਜ ਸਾਲ ਦੀ ਕੁੜੀ ਮਾਰਤੀ ਹੈਗੀ ਆ। ਇੱਥੇ ਕੁੜੀਆਂ ਨੂੰ ਪਰਦੇਸੀਆਂ ਕੋਲ ਕਿਉਂ ਆਉਂਦਾ ਯਾਰ? ਮੈਂ ਉਹਨਾਂ ਨੂੰ ਉਹੀ ਉਹੀ ਸਮਝਾਉਣਾ ਵੀ ਇੱਕ ਮੱਝ ਜਿਹੜੀ ਹੁੰਦੀ ਹੈ ਨਾ, ਪੂਛਾਂ ਮਾਰ ਮਾਰ ਸਾਰਿਆਂ ਨੂੰ ਲਵੇਟ ਦਿੰਦੀ ਆ, ਤੇ ਇਹ ਇਹ ਛੱਡ ਦੋ, ਬੇਨਤੀ ਆ ਸਾਡੀ ਹੱਥ ਜੋੜ ਕੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਰਾਮਗੜ੍ਹ ਚੌਂਕੀ ਦੇ ਵਿੱਚ ਮੌਜੂਦ ਹੈਗੇ ਹਾਂ, ਲੇਕਿਨ ਚੱਬੇਵਾਲ ਦੀ ਘਟਨਾ ਸਾਹਮਣੇ ਆਉਂਦੀ ਜਿੱਥੇ ਇੱਕ ਪ੍ਰਵਾਸੀ ਵੱਲੋਂ ਇੱਕ ਮੈਂ ਛੋਟੀ ਜੀ ਉਮਰ ਦੀ ਜਿਹੜੀ ਵੀਹ ਸਾਲ ਦੀ ਉਮਰ ਹੋਊਗੀ, ਉਸ ਲੜਕੀ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ। ਲੇਕਿਨ ਉਹ ਖਬਰ ਬੜੀ ਪ੍ਰਮੁੱਖਤਾ ਨਾਲ ਬੜੀ ਵਾਇਰਲ ਜਿਹੜੀ ਹੋ ਰਹੀ ਸੀਗੀ, ਉਸ ਤੋਂ ਬਾਅਦ ਅਸੀਂ ਰਾਮਗੜ੍ਹ ਚੌਂਕੀ ਪਹੁੰਚੇ ਹਾਂ, ਲੇਕਿਨ ਦੋਨੋਂ ਧਿਰਾਂ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਬਾਬਾ ਜੀ ਵੀ ਕੋਲ ਹੈ। ਬਾਬਾ ਜੀ, ਕੀ ਹੈ ਪੂਰਾ ਮਾਮਲਾ, ਕੀ ਸੀਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਇੱਧਰ ਆਓ ਜੀ ਭੈਣ ਜੀ, ਇੱਧਰ ਆਓ ਭੈਣੇ।
ਇੱਧਰ ਆਓ,
ਹਾਂਜੀ ਹਾਂਜੀ।
ਆ ਦੇਖੋ, ਫੜੋ ਫੜੋ ਫੜੋ। ਆ ਨਿੱਕੇ ਨਿੱਕੇ ਬੱਚੇ ਸੀਗੇ ਅੱਜ ਨਾ ਇਹਨਾਂ ਦੇ ਹਸਬੈਂਡ ਸੀਗੇ, ਪਰਦੇਸੀ ਲੋਕ ਆ, ਸਾਨੂੰ ਪਤਾ ਲੱਗਿਆ ਅਸੀਂ ਦੌੜਿਆ ਆਏ। ਪਰਦੇਸੀ ਲੋਕ ਜਿਹੜੇ ਤੈਨੂੰ ਪਤਾ ਹੀ ਹੈ ਵੀਰੇ, ਜੋ ਅੱਜ ਕੱਲ ਜੋ ਚੱਲਦਾ ਪਿਆ, ਪਰਦੇਸੀ ਲੋਕ ਅੱਜ ਇੱਜ਼ਤਾਂ ਨੂੰ ਪੈਂਦੇ ਆ ਹੱਥਾਂ ਤੋਂ, ਤੇ ਅੱਜ ਉਹੀ ਕੇਸ ਫੇਰ ਦੁਬਾਰਾ। ਉਹ ਜਿਹੜੇ ਪਰਦੇਸੀ ਲੋਕ, ਇਹੀ ਤਾਂ ਕਹਿੰਦੇ ਆ ਪਰਦੇਸੀ ਲੋਕਾਂ ਨੂੰ, ਵੀਰੇ ਤੁਸੀਂ ਕੀ ਕੰਮ ਕਰਦੇ ਹੋ, ਵੀ ਆਹ ਕੰਮ ਛੱਡੋ ਯਾਰ, ਤੁਸੀਂ ਕੰਮ ਕਰਨਾ ਹੈ ਕੰਮ ਕਰੋ, ਕਿਹਦੀਆਂ ਧੀਆਂ ਭੈਣਾਂ ਨੂੰ ਕਿਉਂ ਪੈਂਦੇ ਹੋ?
ਨਹੀਂ, ਬਾਹਰੋਂ ਆ ਕੇ ਪੰਜਾਬ ਦੇ ਵਿੱਚ ਖਾਂਦੇ ਪੀਂਦੇ ਸਭ ਕੁਝ ਕਰਦੇ, ਉਸ ਤੋਂ ਬਾਅਦ ਸਾਡੀ ਪੰਜਾਬ ਦੀ ਕੁੜੀਆਂ ਤੋਂ ਹੱਥ ਪਾਉਂਦੇ ਨੇ।
ਉਹੀ ਤਾਂ ਮੈਂ ਕਹਿ ਰਿਹਾ ਯਾਰ।
ਪਰ ਸਾਨੂੰ ਫਿਰ ਵੀ ਤਰਸ ਆਉਂਦਾ।
ਸਾਡੀਆਂ ਧੀਆਂ ਨੇ, ਸਾਡੀਆਂ ਧੀਆਂ।
ਬਿਲਕੁਲ ਸਾਡੀਆਂ ਧੀਆਂ ਨੇ ਉਹ।
ਇਹ ਇਹ ਵੀ ਧੀ ਸਾਡੀ ਹੋਈ ਆ।
ਬਿਲਕੁਲ।
ਵੀ ਦੇਖ ਕੇ ਸਾਨੂੰ ਬੱਚਿਆਂ ਨੂੰ ਤਰਸ ਆ ਗਿਆ ਸੀ, ਇਸ ਕਰਕੇ ਵੀ ਚਲੋ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਨਹੀਂ ਰਵਾਂਗੇ ਬਈ ਆਪਦਾ। ਮੈਂ ਕਿਹਾ ਇੱਥੇ ਦਿਖਣੇ ਚਾਹੀਦੇ ਵੀ ਤੁਸੀਂ ਆਹ ਗਲਤ ਕੰਮ ਕੀਤਾ ਤੁਹਾਡੇ ਘਰ ਦੇ ਨੇ। ਉਹਨਾਂ ਬੱਚਿਆਂ ਨੂੰ ਦੇਖ ਕੇ, ਉਹਦੀ ਘਰ ਨੂੰ ਦੇਖ ਕੇ ਸਾਨੂੰ ਤਰਸ ਆਉਂਦਾ ਪਿਆ, ਇਸ ਕਰਕੇ ਅਸੀਂ ਮੌਕਾ ਦੇ ਰਹੇ ਇਹਨੂੰ ਇੱਕ।
ਬਾਬਾ, ਰੋਣ ਵਾਲੀ ਗੱਲ ਤਾਂ ਹੈਗੀ ਹੈ ਕਿ ਸਾਡੇ ਪੰਜਾਬ ਦੀ ਵਿਰਾਸਤ ਜਿੱਥੇ ਬਚੀ ਹੋਈ ਸੀ, ਅੱਜ ਇਹ ਚੰਦ ਲੋਕ ਆ ਕੇ ਪੰਜਾਬ ਦੀ ਵਿਰਾਸਤ ਖਰਾਬ ਕਰ ਰਹੇ ਨੇ।
ਇਹ ਪ੍ਰਵਾਸੀ
ਯਾਰ, ਕੁਝ ਨਹੀਂ ਨਿਕਲਦਾ ਮੇਰੇ ਮੂੰਹ ਚੋਂ।
ਦੇਖ ਕੇ ਬਹੁਤ ਮਨ ਖਰਾਬ ਬਹੁਤ ਹੋਇਆ ਸਾਡਾ ਜਦੋਂ ਇਸ ਮਾਹੌਲ ਦੇਖਿਆ ਵੀ ਇਸ ਤਰ੍ਹਾਂ ਕੁੜੀ ਨੂੰ ਹੱਥ ਪਾਇਆ, ਮਨ ਤਾਂ ਬਹੁਤ ਖਰਾਬ ਹੋਇਆ ਪਰ ਬਰਦਾਸ਼ਤ ਨਹੀਂ ਹੋਇਆ। ਪਰ ਹੁਣ ਉਹਨਾਂ ਦੇ ਬੱਚਿਆਂ ਨੂੰ ਨਿੱਕਿਆਂ ਨਿੱਕਿਆਂ ਨੂੰ ਦੇਖ ਕੇ ਸਾਨੂੰ ਫਿਰ ਵੀ ਤਰਸ ਆਉਂਦਾ ਵੀ ਚਲੋ ਪ੍ਰਵਾਸੀ ਆਏ ਨੇ ਆਪਦਾ, ਪਰ ਅਸੀਂ ਇੱਕ ਜ਼ਰੂਰ ਉਹਨਾਂ ਨੂੰ ਡੰਨ ਲਾਇਆ ਵੀ ਇੱਥੇ ਮਹੱਲੇ 'ਚ ਦੇਖਣਾ ਨਹੀਂ ਚਾਹੀਦਾ ਸਾਨੂੰ ਇਹ।
ਚਾਲੂ ਕਰ।
आप कैसे देखते हो कि आपके घर वाले ने गलती की है ना?
जी।
तेरे हस्बैंड ने बेटा गलती की है या नहीं की, हमारे को इतना बता।
जी।
की है ना?
जी।
घर पे गया?
हाँ।
घर पे उसके गया ना?
जी।
गया ना? फिर बेटे ऐसी गलती क्यों करते हैं बच्चे? हम तू भी हमारी धी है, बेटी है।
पर पता क्या है, कभी ऐसा हुआ नहीं, इसलिए मैं कह रही हूँ।
चलो कभी नहीं हुआ, अब तो हुआ ना, मानते हो ना गलती?
जी।
ਤੇਰੇ ਬੱਚਿਆਂ ਕਰਕੇ ਪੁੱਤ ਜੀ ਅਸੀਂ ਦੱਸਦੇ ਪਏ ਆ, ਇਦਾਂ ਦੀ ਗਲਤੀ ਨਾ ਕਰੋ। ਮੈਸੇਜ ਦਿਓ ਵੀ ਇਦਾਂ ਦੇ ਮੇਰੇ ਭਰਾ ਜਿਹੜੇ ਪੰਜਾਬ ਵਿੱਚ ਰਹਿੰਦੇ ਆ, ਅਸੀਂ ਬੇਇੱਜ਼ਤੀ ਹੁੰਦੀ ਸਾਡੀ ਪਰਦੇਸੀਆਂ ਦੀ।
आप मानते हो ना कि बाहर से आके लोग जो पंजाब में आके ऐसी हरकत करते हैं उनको नहीं करनी चाहिए?
नहीं।
इज्जत कितनी प्यारी होती है, लड़की को इज्जत प्यारी होती है ना?
जी।
तो किसी की इज्जत को हाथ लगाना, आपके घर वाले ने हाथ लगाया, आप कह रहे हो पंद्रह सोलह साल से रह रहे हो, कभी हरकत नहीं की, आपको पूछ के थोड़ी ना कोई हरकत करेगा। आप आपसे पूछ के हरकत की थी उसने? नहीं, आपसे पूछा उसने हरकत करनी है?
नहीं।
फिर आप कैसे कह सकते हो सतारह अठारह साल में हर- ऐसी हरकत नहीं की? माफ़ी दे रहे हैं आपको, बच्चों के लिए माफ़ी दे रहे हैं, तो आपको चाहिए शोभा देता है?
जो फैसला कर रहे मैं वही मानने के लिए तो तैयार हूँ ना। ना कुछ कह रही हूँ।
ਪਰਦੇਸਾਂ ਦੇ ਆ ਜਿਹੜੇ ਪਰਦੇਸੀ ਲੋਕ ਆ, ਮੈਂ ਉਹਨਾਂ ਨੂੰ ਮੈਸੇਜ ਇਹੀ ਦੇਣਾ ਚਾਹਣਾ, ਵੀਰੋ ਤੁਸੀਂ ਕੰਮ ਕਰਨ ਵਾਸਤੇ ਆਉਣੇ ਆ, ਕੰਮ ਕਰੋ ਯਾਰ। ਅਸੀਂ ਤੁਹਾਨੂੰ ਕਹਿੰਦੇ ਆ ਧੀਆਂ ਭੈਣਾਂ ਨੂੰ ਹੱਥ ਕਿਉਂ ਪਾਉਣੇ ਆ ਯਾਰ?
ਧੀਆਂ ਭੈਣਾਂ ਨੂੰ ਹੱਥ ਨਾ ਪਾਓ।
ਤੁਸੀਂ ਸ਼ਰਮ ਕਰੋ ਭੋਰਾ ਯਾਰ। ਆ ਵੀ ਭੈਣ ਆ ਤੁਹਾਡੀ, ਸਾਡੀ ਵੀ ਧੀ ਆ।
ਅਸੀਂ ਇਹਦਾ ਬੱਚਿਆਂ ਨੂੰ ਦੇਖ ਕੇ, ਇਹਨੂੰ ਦੇਖ ਕੇ ਤਰਸ ਖਾ ਰਹੇ
ਦੇਸ਼ ਹੋਵੇ ਜਿੱਥੇ ਮਰਜ਼ੀ ਹੋਵੇ, ਸਿਰਫ
वही तो कह रही हूँ मैं, आप
ਆ ਵੀ ਚਲੋ ਇੱਕ ਵਾਰੀ ਮੌਕਾ ਦਿੱਤਾ
ਇਹਦੇ ਕਰਕੇ ਤਰਸ
लोगों की बात
ਜਾਵੇ ਇਹਨੂੰ।
बाबा
ਖਾਨ ਕਰਕੇ ਛੱਡੇ।
भी नहीं मान।
एक एक छोटी सी बात आपसे, एक
ਪਰ ਅਸੀਂ ਡੰਨ ਜ਼ਰੂਰ ਲਾਇਆ ਵੀ ਇੱਥੇ ਨਾ ਰਵੇ।
ਹਾਂ, ਕੋਈ ਗੱਲ ਨਹੀਂ, ਤੂੰ ਸਾਡੀ ਭੈਣ ਹੈ, ਬੱਚੀ ਹੈ।
छोट मैंने आपसे एक छोटी सी बात करनी, जब आपके घर वालों ने आपकी शादी की थी तो आप आपके पाता मदर और फादर रोए होंगे ना विदाई करते वक्त?
जी।
ਹਾਂ,
होता है ना दुख, होता है ना, एक लड़की जिसका बाप उसे सारी उम्र पाल के रखे, माँ पाल के रखे, दूसरे घर में जाए, दुख होता है ना?
जी।
तो ऐसे ही किसी लड़की के साथ इज्जत पे हाथ उठाया जाए, उसको कितना दुख होगा? होगा कि नहीं होगा ना?
बहुत।
गलत किया ना आपके घर वाले ने?
जी।
ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਹੱਥ ਜੋੜ ਕੇ ਵਾਰ-ਵਾਰ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਬੰਦੇ ਬਣ ਜਾਓ, ਨਹੀਂ ਤਾਂ ਹੀ ਸਰਕਾਰ ਸਾਡੇ ਨਾਲ ਜੁੜੀ ਹੋਈ ਹੈ। ਜਿੱਦਾਂ ਹੁਣ ਅਫਸਰ ਅਫਸਰਾਂ ਨੂੰ ਵੀ ਸਾਡੇ ਨਾਲ ਜ- ਰਹਿੰਦੇ ਵਿਚਾਰੇ, ਉਹ ਵੀ ਸੇਵਾ ਬਹੁਤ ਵਧੀਆ ਕਰਦੇ ਪਏ। ਅਸੀਂ ਅਫਸਰਾਂ ਦੇ ਕਹਿਣ ਦੇ ਉੱਤੇ ਜਿੱਦਾਂ ਸਾਡੇ ਜੋ ਸਾਡੇ ਮੌਕਾ ਉਹਨਾਂ ਨੇ ਕਿਹਾ ਵੀ ਇਹ ਮੌਕਾ ਦਿਓ ਨਿੱਕੇ ਨਿੱਕੇ ਬੱਚਿਆਂ ਕਰਕੇ, ਅਸੀਂ ਕੋਈ ਗਲਤ ਕੰਮ ਨਹੀਂ ਕਰਦੇ ਤੇ ਅਸੀਂ ਸਿਰਫ ਇੱਕ ਬੱਚੀ ਕਰਕੇ ਇਹ ਫੈ- ਕਰਨ ਲੱਗੇ ਹਾਂ, ਬੱਚਿਆਂ ਕਰਕੇ ਦੇ।
ਉਹਨਾਂ ਨੇ ਵੀ ਕਿਹਾ ਇੱਕ ਮੌਕਾ ਦਿਓ।
मुझे जब पता चला, जब ये सब घर के अंदर आए ना
ਤੇ ਬਾਕੀ ਤੁਸੀਂ ਦੱਸੋ ਭਾਈ, ਆਹ ਕੁੜੀ ਦਾ ਪਿਓ ਵੀ ਆ,
हम्म।
कि लड़की छेड़, मुझे उससे पहले मतलब कुछ ऐसा पता नहीं,
ਭਰਾ ਵੀ ਆ ਸਾਰੇ।
आपको पूछे बिना हर लड़की छेड़ दी ना?
मुझे बाद में पता।
ਚਲੋ ਚਲੋ ਬੱਚਿਆਂ ਕਰਕੇ ਤੁਸੀਂ ਛੱਡਤਾ, ਕੇਸ ਛੱਡਤਾ, ਮਾਫ ਕਰ ਦਿੱਤਾ ਵਾ, ਲੇਕਿਨ ਸਮਾਜ ਨੂੰ ਇੱਕ ਮੈਸੇਜ ਕੀ ਦੇਣਾ ਚਾਹੁੰਦੇ ਹੋ ਕਿ ਇਹ ਲੋਕ ਜਿਹੜੇ ਨੇ ਕਿ ਆਬਰੂ ਨੂੰ ਹੱਥ ਪਾਉਣ ਲੱਗ ਜਾਂਦੇ ਨੇ?
ਹਾਂਜੀ, ਦੇਖੋ ਜੀ, ਇਹ ਜਦੋਂ ਪ੍ਰੋਗਰਾਮ ਕੋਈ ਕਰਦੇ ਸੀ ਮਹੱਲੇ 'ਚ, ਇਹਨਾਂ ਨੂੰ ਮੂਹਰੇ ਰੱਖਦੇ ਸੀਗੇ। ਜੇ ਚਾਹ ਵੀ ਬਣਾਉਣੀ ਆ, ਮੇਰਾ ਦੋ ਕੱਪ ਇੱਧਰ ਬਣਾ ਦਿਓ, ਇੰਨਾ ਇਹਨਾਂ ਦਾ ਪ੍ਰੇਮ ਪਿਆਰ ਬਣਿਆ ਸੀ। ਪਰ ਉਹ ਬੰਦੇ ਦੇ ਦਿਲ ਵਿੱਚ ਪਤਾ ਨਹੀਂ ਕੀ ਚੱਲਦਾ ਸੀ। ਸਵੇਰੇ ਉਹਦੀ ਮਾਂ ਜਦੋਂ ਜਾਣ ਲੱਗਿਆ ਘਰੋਂ, ਉਹਦੀ ਮਾਂ ਨਾਲ ਵੀ ਗੱਲ ਕੀਤੀ ਉਹਨੇ ਵੀ ਹਾਂ ਆਂਟੀ ਤੁਸੀਂ ਚੱਲੇ ਕੰਮ ਤੇ, ਪਰ ਉਹ ਦਰ 'ਚ ਹੀ ਖੜਾ ਸੀ। ਉਹ ਹਜੇ ਪਹੁੰਚਿਆ ਹੀ ਆ ਤੇ ਉਦੋਂ ਬਾਅਦ 'ਚ ਇਹ ਗੱਲਬਾਤ ਹੋ ਗਈ ਇਸ ਤਰ੍ਹਾਂ।
ਅੱਛਾ, ਤੁਹਾਡੀ ਬੇਟੀ ਸੀਗੀ?
ਹਾਂਜੀ ਹਾਂਜੀ।
ਹਾਂਜੀ, ਇਹਨਾਂ ਦੀ ਬੇਟੀ ਸੀ ਉਹ ਜੀ।
ਕਿੰਨੇ ਵਜੇ ਦਾ ਸਵੇਰੇ ਇਨਸੀਡੈਂਟ ਹੈ?
ਸਵੇਰੇ ਸਵਾ ਕੁ ਅੱਠ ਵਜੇ ਦਾ ਜੀ।
ਸਵਾ ਅੱਠ ਵਜੇ ਸਵੇਰੇ ਸਵੇਰੇ।
ਹਾਂਜੀ ਹਾਂਜੀ, ਅੱਠ ਵਜੇ ਦਾ ਮੈਂ
ਹਾਂਜੀ, ਸਵਾ ਅੱਠ ਵਜੇ
ਕੀ ਹਰਕਤ ਕੀ ਕੀਤੀ ਇਸ ਸ਼ਖਸ ਨੇ?
ਸ਼ਖਸ ਆਇਆ ਜੀ ਘਰੇ, ਉਹ ਕੁੜੀ ਮੇਰੀ ਦਾਤਨ ਕਰ ਰਹੀ ਸੀ,
ਹੂੰ
ਬੁਰਸ਼ ਕਰ ਰਹੀ ਸੀ।
ਬੁਰਸ਼ ਕਰ ਰਹੀ ਸੀ ਤੇ ਆ ਕੇ ਮਗਰੋਂ ਉਹਨੇ ਉਹਨੂੰ ਫ- ਫੜ ਫੜ ਲਿਆ ਤੇ ਉਹ- ਇਸ ਕਰਕੇ ਅਸੀਂ ਫਿਰ ਮੁੜ ਕੇ ਤੁਹਾਨੂੰ ਪਤਾ ਵੀ ਇਹਨੂੰ ਵੀ ਗੁੱਸਾ ਚੜਿਆ, ਅਸੀਂ ਵੀ ਆ ਗਏ ਫਿਰ ਵੀ ਇਹ ਸਾਡੇ ਕੋਲ ਜਿੰਨਾ ਹੋਇਆ ਸਕਿਆ ਅਸੀਂ ਉਹਨੂੰ ਫੈਂਟੀ ਫੁੰਟੀ ਲਾਈ ਆ।
ਹੂੰ ਨਹੀਂ, ਬਿਲਕੁਲ ਵਾਜਿਬ ਵਾਜਿਬ ਹੈ।
ਫਿਰ ਹੁਣ ਅਸੀਂ ਹੁਣ ਡੰਡ ਇਹਨੂੰ
ਹੁਣ ਦੰਡ ਕੀ ਦਿੱਤਾ ਬਾਬਾ ਜੀ?
ਡੰਡ ਜੀ
ਇਹੀ ਹੈ।
ਡੰਡ ਹੀ ਕੁਛ ਨਹੀਂ,
ਅਸੀਂ ਇਹੀ ਦਿੱਤਾ ਜੀ, ਇਹ ਇਹਨਾਂ ਦੇ ਘਰੇ ਹੁਣ ਕੋਲੇ ਰਹਿੰਦੇ ਨੇ, ਉਹਦੀ ਘਰ ਵਾਲੀ ਆਉਂਦੀ ਆ, ਉਹ ਵਿਚਾਰੀ ਬੱਚਿਆਂ ਨੂੰ ਦਿਖਾਉਂਦੀ ਆ, ਤਰਸ ਆਉਂਦਾ ਦੇਖ ਕੇ।
ਉਹ ਮਹੱਲਾ ਛੱਡ ਕੇ ਆਵੇ।
ਚਲੋ ਸਾਨੂੰ ਤਾਂ ਅਸੀਂ ਪੰਜਾਬੀ ਇਹੋ ਜਿਹੇ, ਸਾਡੇ ਦਿਲ ਬਹੁਤ ਵੱਡੇ ਨੇ, ਅਸੀਂ ਫਿਰ ਵੀ ਉਹਨੂੰ ਇੱਕ ਮੌਕਾ ਦੇ ਰਹੇ ਹਾਂ।
ਬਿਲਕੁਲ ਦਿਲ ਨਰਮ ਹੁੰਦੇ ਨੇ।
ਪਰ ਅਸੀਂ ਉਹਨੂੰ ਇਹ ਗੱਲ ਕਹਿਤੀ, ਮਹੱਲੇ 'ਚ ਨਹੀਂ ਦੇਖਣਾ ਚਾਹੀਦਾ ਵੀ ਏਡੀ ਵੱਡੀ ਬਾਰ ਤੈਨੂੰ ਦੇਤੀ ਆ, ਤੇਰੇ ਬੱਚਿਆਂ ਕਰਕੇ, ਤੇਰੇ ਘਰ ਵਾਲੀ ਕਰਕੇ ਸਾਨੂੰ ਤਰਸ ਆ ਗਿਆ, ਤੈਨੂੰ ਮੌਕਾ ਦੇਤਾ।
ਹੂੰ ਤੁਹਾਨੂੰ ਪਤਾ ਇਸ ਦੇ ਉੱਤੇ ਸਜ਼ਾ ਐਸੀ ਲੱਗੂ ਕਿ ਸਾਰੀ ਉਮਰ ਉਹ ਬਾਹਰ ਨਹੀਂ ਆਏਗਾ।
ਉਹ ਜੀ ਇਸ ਕਰਕੇ ਹੁਣ ਮਿੰਨਤਾਂ ਕਰੀ ਜਾਂਦੇ, ਉਹ ਬਾਰ-ਬਾਰ ਬੱਚਿਆਂ ਨੂੰ ਲਿਆ ਕੇ ਕਰੀ ਜਾਂਦੇ, ਸਾਨੂੰ ਤਰਸ ਆ ਗਿਆ, ਅਸੀਂ ਇੱਕ ਮੌਕਾ ਦੇਤਾ।
ਬੱਚੇ ਆ
ਪਰ ਅਸੀਂ ਇਹ ਗੱਲ ਕਹਤੀ ਮਹੱਲੇ 'ਚ ਨਹੀਂ ਦੇਖਣਾ ਚਾਹੀਦਾ, ਮਹੱਲੇ 'ਚ ਦੇਖਿਆ ਫਿਰ ਅਸੀਂ ਆਪਣੀ ਸਾਡੇ ਮਨ ਵਿੱਚ ਫਿਰ ਉਹੀ ਖਿਆਲ ਆਉਣੀ।
ਬਾਬਾ ਜੀ, ਪੰਜਾਬ ਦੇ ਵਿੱਚ ਅਕਸਰ ਐਸਾ ਦੇਖਣ ਨੂੰ ਮਿਲ ਰਿਹਾ ਵਾ, ਪੰਜਾਬ ਜਾ ਕਿੱਧਰ ਰਿਹਾ? ਇੱਕ ਛੋਟਾ ਸਵਾਲ ਹੈ, ਪੰਜਾਬ ਜਾ ਕਿੱਧਰ ਰਿਹਾ?
ਵਿਸ਼ਾਲ ਪੁੱਤ ਜੀ, ਕਿੱਧਰ ਜਾਣਾ ਹੈਗਾ? ਕਲਯੁਗ ਆ ਗਿਆ ਪੁੱਤ ਜੀ, ਕਲਯੁਗ, ਹਜੇ ਕਲਯੁਗ ਆਉਣ ਵਾਲਾ ਬੱਚੇ। ਇਹ ਜਿਹੜਾ ਕਲਯੁਗ ਆ ਨਾ, ਗੁਰੂ ਮਹਾਰਾਜ ਸੌ ਸਾਲ ਕਹਿ ਗਏ ਸੀਗੇ, ਪਹਿਲਾਂ ਹੀ ਕਹਿ ਗਏ ਸੀ ਗੁਰੂ ਮਹਾਰਾਜ, ਇਹ ਦੇਖਿਓ ਜੋ ਇਦਾਂ ਦਾ ਪਾਪ ਹੋਣੇ ਨਾ, ਇਦਾਂ ਦੇ ਪਾਪ ਹੋਣੇ ਆ ਤੇ ਉਹ ਹੋ ਕੇ ਹੀ ਰਹਿਣੇ ਹੈਗੇ ਆ।
ਹੂੰ
ਆਹ ਦੇਖ ਲਓ, ਹੋ ਰਿਹਾ ਪਾਪ, ਪਾਪ ਹੋ ਰਿਹਾ ਨਾ।
ਪਰ ਅਸੀਂ ਕਿਹਾ ਨਹੀਂ ਹੁੰਦੇ, ਦੇਖਣ ਨੂੰ ਮਿਲਦੇ ਆ ਹੁਣ।
ਅਗਰ ਪੰਜਾਬੀ ਯੂਪੀ 'ਚ ਕੰਮ ਕਰਦੇ ਆ, ਪੰਜਾਬੀ ਦੀ ਜ਼ਮੀਨਾਂ ਵੀ ਹੈ, ਪੰਜਾਬੀ ਖੇਤੀਬਾੜੀ ਵੀ ਕਰਦੇ, ਕਦੇ ਯੂਪੀ ਤੋਂ ਇੱਦਾਂ ਦੀ ਆਵਾਜ਼ ਨਹੀਂ ਆਈ ਕਿ ਪੰਜਾਬੀ ਨੇ ਇਸ ਬੱਚੀ ਨੂੰ ਛੇੜਖਾਨੀ ਕਰਤੀ। ਕਿਉਂ ਕਿ ਯੂਪੀ?
ਇਹੀ ਤਾਂ ਮੈਂ ਪੁੱਛਣਾ ਚਾਹੁੰਦਾ, ਯੂਪੀ ਸਾਡੇ ਪੰਜਾਬੀ ਕੋਈ ਜਾਂਦਾ ਕਿਤੇ?
ਹੂੰ ਹੂੰ
ਕੋਈ ਜ- ਬਾਹਰ ਜਾ, ਕੈਨੇਡਾ ਚਲਾ ਜਾ, ਅਮਰੀਕਾ ਚਲਾ ਜਾ ਪੁੱਤ, ਕਿਤੇ ਵੀ ਗਏ ਹੋਏ ਆ ਪੰਜਾਬੀ ਸਾਡੇ, ਆਪਣੇ ਬੱਚੇ ਗਏ ਹੋਏ ਆ, ਧੀਆਂ ਭੈਣਾਂ ਸਾਡੇ ਸਾਰਿਆਂ ਦੇ ਗਏ ਹੋਏ ਆ, ਸਾਰੀਆਂ ਧੀਆਂ ਭੈਣਾਂ ਨੇ ਸਾਡੀਆਂ, ਇੰਨਾ ਪੈਸਾ ਲਾ ਲਾ ਕੇ ਜਾਂਦੇ, ਉਹ ਕਿਤੇ ਤੱਕ ਯਾਰ ਪੰਜਾਬੀ ਦੀ ਤਾਂ ਕਿਤੇ ਆਈ ਨਹੀਂ ਵੀ ਚਾਰ ਸਾਲ ਦੀ ਕੁੜੀ ਦਾ ਬਲਤਕਾਰ ਹੋ ਗਿਆ ਆ, ਇੱਥੇ ਪੰਜ ਸਾਲ ਦੀ ਕੁੜੀ ਮਾਰਤੀ ਹੈਗੀ ਆ,
ਹੂੰ
ਇਹ ਪ੍ਰਵਾਸੀਆਂ ਕੋਲੋਂ ਕਿਉਂ ਸੁਣਿਆ ਜਾਂਦਾ?
ਇੱਥੇ ਕੁੜੀ ਨੂੰ। ਇਹ ਪਰਦਾਸੀਆਂ ਕੋਲ ਕਿਉਂ ਆਉਂਦਾ ਯਾਰ? ਮੈਂ ਉਹਨਾਂ ਨੂੰ ਉਹੀ ਉਹੀ ਸਮਝਾਉਣਾ ਵੀ ਇੱਕ ਮੱਝ ਜਿਹੜੀ ਹੁੰਦੀ ਹੈ ਨਾ, ਪੂਛਾਂ ਮਾਰ ਮਾਰ ਸਾਰਿਆਂ ਨੂੰ ਲਵੇਟ ਦਿੰਦੀ ਆ, ਤੇ ਇਹ ਸੇ- ਇਹ ਛੱਡ ਦੋ।
ਪਹਿਲਾਂ ਜੇ ਅਸੀਂ ਲੋਕਾਂ ਕੋਲੋਂ ਹੀ ਸੁਣਦੇ ਹੁੰਦੇ ਸੀ ਇਹ ਗੱਲਾਂ, ਪਰ ਹੁਣ ਸਾਡੇ ਘਰ 'ਚ ਅੱਗ ਲੱਗੀ, ਸਾਨੂੰ ਗੁੱਸਾ ਚੜਿਆ
ਬੇਨਤੀ ਆ ਸਾਡੀ ਹੱਥ ਜੋੜ ਕੇ ਸਰਕਾਰ ਨੂੰ ਵੀ ਇਹੀ ਕਹਿੰਦੇ ਆ, ਇਹਨਾਂ ਨੂੰ ਸਮਝਾਈਏ ਆਪਾਂ ਰਲ ਮਿਲ ਕੇ। ਇੱਕ ਵਾਰੀ ਤਾਂ ਹੁਣ ਅਸੀਂ ਮਾਫ ਕਰ ਦਿੱਤਾ ਹੈਗਾ, ਸਿਰਫ ਨਿੱਕੇ ਨਿੱਕੇ ਬੱਚਿਆਂ ਕਰਕੇ ਵੀ ਦੇਖ ਕੇ ਰੋਣ ਆਉਂਦਾ ਸੀ ਬੱਚ- ਬੱਚਿਆਂ ਦਾ ਵੀ।
ਤੁਸੀਂ ਪਿੰਡ ਦੇ ਹੀ ਹੋ?
ਇਹ ਵੀਰ ਆਪਣੇ ਪਿੰਡ ਦੇ, ਇਹਨਾਂ ਦੇ ਪਿੰਡ ਦੇ ਦੇਖੇ ਕਰੋ।
ਬਿਲਕੁਲ ਜੀ, ਬਿਲਕੁਲ, ਹਾਂਜੀ, ਪਿੰਡ ਦੇ।
ਕੀ ਐਸਾ ਕਿਹੜਾ ਇਹਨਾਂ ਨੂੰ ਲਾਲਚਪਨ ਜਾਂ ਜਿਸਮ ਦਾ ਜ਼ਿਆਦਾ ਭੁੱਖ ਲੱਗੀ ਹੁੰਦੀ ਹੈ ਕਿ ਇੱਦਾਂ ਦੀ ਹਰਕਤਾਂ ਕਰਦੇ ਨੇ ਇਹ?
ਸਰ, ਗੱਲ ਇੱਦਾਂ ਵਾ ਵੀ ਹਰੇਕ ਬੰਦੇ ਦਾ ਨਾ ਮਾਈਂਡ ਆਪਦਾ ਆਪਦਾ ਵਾ, ਵੀ ਉਹ ਕਿਵੇਂ ਸੋਚਦਾ, ਕੀ ਸੋਚਦਾ।
ਹੂੰ
ਹੁਣ ਦੇਖੋ, ਸਾਡੇ ਬਾਬਾ ਜੀ ਨੇ ਆ, ਭਾਈ ਨੇ, ਤੁਸੀਂ ਹੋ ਗਏ, ਅਸੀਂ ਹੋ ਗਏ, ਆਪਾਂ ਸਾਰੇ ਇੱਕੋ ਆ।
ਹੂੰ ਬਿਲਕੁਲ।
ਆਪਣੀ ਸੋਚ ਇਹ ਆ ਵੀ ਨਹੀਂ ਯਾਰ, ਜੇ ਅਗਰ ਕੋਈ ਆਪਣੇ ਕੋਲ ਬੰਦਾ ਰਹਿੰਦਾ ਵਾ ਨਾ, ਤੇ ਵੀ ਆਪਾਂ ਨੂੰ ਇਹ ਨਾ ਕਹੇ ਯਾਰ ਇਹ ਬੰਦੇ ਗਲਤ ਨੇ, ਵੀ ਆਪਾਂ ਉਹਦੇ ਨਾਲ ਵਧੀਆ ਬਿਹੇਵ ਕਰੀਏ।
ਹੂੰ ਬਿਲਕੁਲ ਬਿਲਕੁਲ
ਕੋਈ ਵੀ ਬੰਦਾ ਆਵੇ, ਸਾਡੇ ਕੋਲ ਆਵੇ, ਜਾਂ ਅਸੀਂ ਉਹਨਾਂ ਕੋਲ ਰਹਿੰਦੇ ਆ, ਜਾਂਦੇ ਹਾਂ, ਸਾਰੀ ਦਿਹਾੜੀ ਘੁੰਮਦੇ ਆ, ਵੀ ਕੋਈ ਇਹ ਨਾ ਕਹੇ ਵੀ ਯਾਰ ਇਹ ਬੰਦਾ ਇੱਥੋਂ ਤੁਰਿਆ ਫਿਰਦਾ, ਵੀ ਅਸੀਂ ਇਹਨਾਂ ਤੋਂ ਅਨਸੇਫ ਆ।
ਬਿਲਕੁਲ।
ਵੀ ਸਾਨੂੰ ਕੋਈ ਦੇਖੇ ਤੇ ਕਹੇ ਨਹੀਂ, ਜੇਕਰ ਇਹ ਬੰਦਾ ਇੱਥੋਂ ਤੁਰਿਆ ਫਿਰਦਾ ਤੇ ਅਸੀਂ ਸੇਫ ਆ, ਇਹ ਸਾਡੇ ਆਪਦੇ ਬੰਦੇ ਨੇ। ਆਪਾਂ ਤਾਂ ਹਰੇਕ ਨੂੰ ਪੰਜਾਬੀ ਦੀ ਆਦਤ ਵੀ ਹਰੇਕ ਨਹੀਂ ਯਾਰ ਸਾਡਾ ਆਪਦਾ, ਸਾਡਾ ਆਪਦਾ।
ਹਰ ਇੱਕ ਨਾਲ।
ਹੁਣ ਵੀ ਇਹ ਕੰਮ ਤਾਂ ਇਸ ਕਰਕੇ ਵੀ ਉਹ ਕਰ ਲਿਆ ਇਹਨਾਂ ਨੇ ਜਾਂ ਕੀਤਾ ਵੀ ਚਲੋ ਉਹਦੇ ਛੋਟੇ ਛੋਟੇ ਬੱਚੇ ਆ, ਉਹ ਜਿਹੜੀ ਲੇਡੀਜ਼ ਆ ਉਹ ਵੀ ਵਿਚਾਰੀ ਤੁਹਾਡੇ ਸਾਹਮਣੇ ਆ ਵੀ ਉਹ ਵੀ ਬੈਠ ਕੇ ਗੱਲ ਕਰਦੀ ਸੀ ਜਾਂ ਕਿੱਦਾਂ ਵੀ ਆ, ਵੀ ਇਸ ਕਰਕੇ ਹੁੰਦਾ ਵੀ ਪੰਜਾਬੀਆਂ ਦੇ ਖੂਨ ਦੇ ਵਿੱਚ ਕੀ ਹੈ ਵੀ ਮਾਫ ਕਰਨਾ ਸਭ
ਪਰ ਬੰਦੇ ਨੇ ਬਹੁਤ ਮਾੜੀ ਹਰਕਤ।
ਲੇਕਿਨ ਬਾਈ ਜੀ, ਇੱਥੇ ਮੈਂ ਛੋਟੀ ਗੱਲ ਕਵਾਂ, ਮਾਫ ਤਾਂ ਚਲੋ ਕਰਤਾ,
ਤੋਂ ਵੱਡੀ ਗੱਲ ਇਹ। ਜੀ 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 ਜੀ
ਕੰਮ ਕਰ ਛੇੜਨ ਤੋਂ ਪਹਿਲੇ ਅਦੀ ਵਹੁਟੀ ਨੂੰ ਨਹੀਂ ਪਤਾ ਇਹ ਕਹਿ ਰਹੀ ਹੈ, ਇੱਥੇ ਆ ਕੇ ਬਿਆਨਬਾਜ਼ੀ ਹੋਰ ਤਰ੍ਹਾਂ ਦੀ ਕਰ ਰਹੀ ਹੈ।
ਬਿਲਕੁਲ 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 ਹਾਂ। ਹੂੰ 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 ਨਹੀਂ ਨਹੀਂ ਨਹੀਂ
ਵੈਸੇ ਮੈਂ ਗੱਲ ਕਰਦਾ, ਮੇਰੇ ਘਰ ਵਾਲਾ ਐਸਾ ਨਹੀਂ ਹੈ, ਮੇਰੇ ਘਰ ਵਾਲੇ ਨੇ ਇਹ ਨਹੀਂ ਕੀਤਾ।
ਬਿਲਕੁਲ ਬਿਲਕੁਲ
ਬੱਚਿਆਂ ਕਰਕੇ ਤੁਸੀਂ ਬਾਬਾ ਜੀ ਸਾਰੇ ਛੱਡਤਾ ਸਰ,
ਅਸੀਂ ਬੱਚਿਆਂ ਕਰਕੇ ਕੀਤਾ,
ਹਾਂ ਬ- ਹਾਂ, ਬੱਚਿਆਂ ਕਰਕੇ ਆਪਾਂ ਛੱਡਿਆ, ਆਪਾਂ
ਬੱਚਿਆਂ ਕਰਕੇ ਛੱਡਿਆ।
ਅਸੀਂ ਉਹਦਾ ਕਰਕੇ ਨਹੀਂ ਕੀਤਾ।
ਹੋਰ ਕਿਸੇ, ਹਾਂ ਬਿਲਕੁਲ,
ਅਸੀਂ ਪੁੱਤ ਜੀ ਬੱਚਿਆਂ
ਨਹੀਂ ਨਹੀਂ, ਮੈਂ
ਹੋਰ ਕਿਸੇ ਕਰਕੇ।
ਕਰਕੇ, ਨਿੱਕੇ ਨਿੱਕੇ ਬੱਚੇ ਦਿਖਾ ਨਹੀਂ ਸਕਦੇ ਗੇ ਉਹਨਾਂ ਦਾ ਵੀ ਗਾਂਹ ਬੱਚੇ ਨਿੱਕੇ ਨਿੱਕੇ ਆ, ਅਸੀਂ ਕਿਸੇ ਨੂੰ ਸ਼ੋਅ ਨਹੀਂ ਕਰਨਾ ਚਾਹੁੰਦੇ ਗੇ।
ਬਿਲਕੁਲ।
ਅਸੀਂ ਕਹਿੰਦੇ ਨਹੀਂ ਸਾਡਾ ਯਾਰ, ਸਾਡੇ ਵੀ ਬੱਚੇ ਆ ਨਿੱਕੇ ਨਿੱਕੇ, ਕਿੱਥੇ ਜਾਣਗੇ?
ਪਰ ਉਹ ਬੰਦੇ ਨੇ ਗਲਤੀ ਬਹੁਤ ਵੱਡੀ ਕੀਤੀ।
ਗਰਮੀ ਠੰਡ ਬਹੁਤ ਪੈ ਰਹੀ ਆ, ਸਾਨੂੰ ਤਾਂ ਤਰਸ ਆ ਗਿਆ ਵੀ ਠੰਡ ਬੜੀ ਪੈ ਰਹੀ ਆ, ਵੀ ਕਿੱਥੇ ਜਾਣਗੇ ਬੱਚੇ? ਕੋਈ ਹੈ ਨਹੀਂ ਉਹਨਾਂ ਦੇ ਅੱਗਾ ਪਿੱਛਾ ਹੈ ਨਹੀਂ ਇਹਨਾਂ ਦਾ ਵਿਚਾਰਿਆਂ ਦਾ।
ਮਤਲਬ ਹੁਣ ਪਿੰਡ 'ਚ ਰਹਿਣਗੇ ਨਹੀਂ?
ਨਹੀਂ ਜੀ, ਅਸੀਂ ਪਿੰਡ ਵਿੱਚ ਕਹਤਾ ਜੀ, ਅਸੀਂ ਇਹ ਏਡੀ ਵੱਡੀ ਵਾਰਦਾਤ ਦੇਖ ਕੇ ਫਿਰ ਹੀ ਮੌਕਾ ਦੇ ਰਹੇ ਹਾਂ, ਨਹੀਂ ਤਾਂ ਬਣਦੀ ਕਾਰਵਾਈ ਅਸੀਂ ਨੂੰ ਦਸ ਸਾਲ ਨਹੀਂ ਬਾਹਰ ਤੱਕ ਆਉਣ ਤੱਕ ਦਿੰਦੇ ਜਿਹੜੀ ਉਹਨੂੰ ਬਾਹਰ ਹਰਕਤ ਕੀਤੀ ਆ।
ਨਹੀਂ, ਪਿੰਡ 'ਚ ਨਹੀਂ ਰਹਿਣ ਦੇਣਾ ਗਾ। ਇਹ ਪਿੰਡ ਇਹ ਪਿੰਡ ਦੇ ਵਿੱਚ ਨਹੀਂ ਰਹਿਣ ਦੇਣੇ ਹੈਗਾ ਇਹ। ਦੂਜੇ ਵੀ ਪਰਦੇਸੀ ਲੋਕ ਆ ਯਾਰ ਉੱਥੇ, ਹੋਰ ਵੀ ਭਾਈ ਮੇਰੇ ਵੀਰ ਭੈਣਾਂ ਰਹਿੰਦੀਆਂ, ਭਰਾ ਰਹਿੰਦੇ ਹੈਗੇ ਆ।
ਪਰ ਅਸੀਂ ਫਿਰ ਵੀ ਤਰਸ ਖਾ ਰਹੇ ਹਾਂ, ਬੱਚਿਆਂ ਕਰਕੇ ਉਹਨੂੰ ਮੌਕਾ ਦੇ ਰਹੇ ਹਾਂ, ਇੱਥੇ ਨਹੀਂ ਦੇਖਣਾ ਚਾਹੀਦਾ ਹੁਣ।
ਬਿਲਕੁਲ। ਜਿਸ ਅ, ਲੜਕੀ ਦੇ ਨਾਲ ਅ, ਬਦਸਲੂਕੀ ਕੀਤੀ ਗਈ ਸੀ, ਉਸ ਪਰਿਵਾਰ ਦਾ ਤੇ ਪਿੰਡ ਵਾਲਿਆਂ ਦਾ ਆਪਸੀ ਰਾਜੀਨਾਮਾ ਹੋ ਗਿਆ ਸੀਗਾ, ਲੇਕਿਨ ਸਾਡੇ ਨਾਲ ਇੰਚਾਰਜ ਸਾਹਿਬ ਮੌਜੂਦ ਹੈ, ਗੱਲਬਾਤ ਕरें। ਇੰਚਾਰਜ ਸਾਹਿਬ, ਕੀ ਸੀਗਾ ਪੂਰਾ ਮਾਮਲਾ ਤੇ ਹੁਣ ਕੀ ਰਾਜੀਨਾਮਾ ਹੋ ਚੁੱਕਾ ਹੈ?
ਹਾਂ, ਇੱਕ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਏਕਮ ਕਲੋਨੀ ਆ ਭਾਮੀਆਂ ਰੋਡ ਦੇ ਉੱਤੇ ਵੀ ਉੱਥੇ ਕੋਈ ਇੱਦਾਂ ਦੀ ਵਾਰਦਾਤ ਹੋਈ ਆ, ਅਤੇ ਹੁਣ ਪਿੰਡ ਵਾਲਿਆਂ ਨੇ ਆਪਸ ਵਿੱਚ ਉਹਨਾਂ ਨੇ ਰਾਜੀਨਾਮਾ ਕਰ ਲਿਆ, ਕਿਉਂਕਿ ਬੱਚੇ ਉਹਦੇ ਛੋਟੇ ਛੋਟੇ ਸੀਗੇ, ਇਸ ਕਰਕੇ ਕੋਈ ਕਾਰਵਾਈ ਨਹੀਂ ਕਰਾਉਣੀ।
ਜੀ ਜੀ ਜੀ,
ਜੇ ਪਰਿਵਾਰ ਵਾਲੇ ਸਹਿਮਤ ਆ ਤਾਂ ਫਿਰ ਮੈਂ ਕੁਛ ਕਰ ਸਕਦਾ।
ਬਹੁਤ ਬਹੁਤ ਸ਼ੁਕਰੀਆ। ਤੁਸੀਂ ਅਗਰ ਕੰਪਲੇਂਟ ਹੁੰਦੀ ਤਾਂ ਕਾਰਵਾਈ ਕਰਨੀ ਸੀ।
ਬਿਲਕੁਲ, ਮੈਂ ਤਾਂ ਕਾਰਵਾਈ ਕਰਨਾ, ਮੈਂ ਤਾਂ ਸਵੇਰੇ ਕਿਹਾ ਸੀ ਵੀ ਜੋ ਬਣਦੀ ਕਾਰਵਾਈ ਮੈਂ ਕਰੂੰਗਾ ਜੀ।
ਇਹ ਸਾਡੀ Ludhiana ਪੁਲਿਸ ਹੈ। ਤੁਹਾਨੂੰ ਦੱਸ ਦਈਏ ਕਿ ਅਗਰ ਐਸੀ ਕੋਈ ਵੀ ਘਟਨਾ ਸਾਹਮਣੇ ਆਉਂਦੀ ਹੈ, Ludhiana ਪੁਲਿਸ ਸਭ ਨੂੰ ਪਹਿਲੇ ਕਾਰਵਾਈ ਕਰਨ ਤੇ ਅਮਲ ਕਰਦੀ ਹੈ, ਲੇਕਿਨ ਉਸ ਤੋਂ ਬਾਅਦ ਰਾਜੀਨਾਮੇ ਜਦੋਂ ਪਾਰਟੀਆਂ ਜਦੋਂ ਆਪ ਕਰ ਲੈਣ ਤਾਂ ਰਾਜੀਨਾਮੇ ਵੀ ਹੋ ਜਾਂਦੇ ਨੇ। ਲੇਕਿਨ ਇਹਦੇ ਕਾਬਲੇ ਤਾਰੀਫ ਸਾਡੀ Ludhiana ਪੁਲਿਸ ਤੇ ਡੀਜੀਪੀ ਗੌਰਵ ਯਾਦਵ ਹੋਣ- ਹੋਣਗੇ, ਕਿਉਂਕਿ ਉਹ ਪੰਜਾਬ ਪੁਲਿਸ ਸਾਡੇ ਰਾਖੀ ਵਾਸਤੇ ਬੈਠੀ ਹੈ ਤੇ ਹਰ ਥਾਣੇ ਤੇ ਹਰ ਚੌਂਕੀਆਂ ਦੇ ਵਿੱਚ ਉਹ ਮੁਲਾਜ਼ਮ ਜਿਹੜੇ ਬੈਠੇ ਨੇ, ਦਿਨ ਰਾਤ ਜਿਹੜੇ ਨੇ ਡਿਊਟੀ ਅ, ਪੂਰੀ ਬਖੂਬੀ ਅ, ਨਿਭਾਉਂਦੇ ਵੀ ਹੈ। ਤੇ ਰਾਜੀਨਾਮਾ ਪਿੰਡਾਂ ਵੱਲੋਂ ਤੇ ਦੂਜੀ ਪਾਰਟੀ ਵੱਲੋਂ ਕੀਤਾ ਗਿਆ, ਪੁਲਿਸ ਦੇ ਵਿੱਚ ਕਾਰਵਾਈ ਕਰਨ ਨੂੰ ਲੱਗੀ ਹੋਈ ਸੀਗੀ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.